ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਬਨਾਨਾ ਸ਼ੇਕ। ਬਨਾਨਾ ਸ਼ੇਕ ਗਰਮੀਆਂ ਦੇ ਮੌਸਮ ਵਿੱਚ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਇਸ ਕਰਕੇ ਜਿਹੜੇ ਸਾਨੂੰ ਬਨਾਨਾ ਸ਼ੇਕ, ਕੋਈ ਵੀ ਸ਼ੇਕ ਹੈ ਜਿਹੜਾ, ਆਪਾਂ ਨੂੰ ਉਹ ਗਰਮੀਆਂ ਦੇ ਵਿੱਚ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ। ਹਾਂਜੀ, ਆਪਾਂ ਨੇ ਲਏ ਤਿੰਨ ਕੇਲੇ, ਮੀਡੀਅਮ ਸਾਈਜ਼ ਦੇ ਤਿੰਨ ਕੇਲੇ ਲਏ। ਕੇਲਿਆਂ ਦੇ ਵਿੱਚ ਜਿਹੜਾ ਪੋਟਾਸ਼ੀਅਮ ਆ ਉਹ ਬਹੁਤ ਜ਼ਿਆਦਾ ਹੁੰਦਾ ਹੈ। ਪੋਟਾਸ਼ੀਅਮ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ। ਕੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਛਿੱਲ ਲੈਣਾ, ਛਿਲਕਾ ਇਹਨਾਂ ਦਾ ਉਤਾਰ ਕੇ ਆਪਾਂ ਨੇ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲੈਣਾ। ਜਿਹੜਾ ਬਨਾਨਾ ਸ਼ੇਕ ਹੈ, ਇਹ ਸਾਡੇ ਸਰੀਰ ਨੂੰ ਠੰਡਕ ਪਹੁੰਚਾਉਂਦਾ ਹੈ। ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਹੋਰ ਪਾਵਾਂਗੇ, ਜਿਹੜੀਆਂ ਕਿ ਇਹ ਸ਼ੇਕ ਨੂੰ ਬਹੁਤ ਹੀ ਸਵਾਦਿਸ਼ਟ ਬਣਾ ਦੇਣਗੀਆਂ। ਅਤੇ ਆਪਾਂ ਨੇ ਤਿੰਨ ਕੇਲਿਆਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਮਿਕਸੀ ਦੇ ਵਿੱਚ ਆਪਾਂ ਨੇ ਗ੍ਰਾਈਂਡ ਕਰ ਲੈਣਾ, ਤਾਂ ਕਿ ਜਿਹੜੇ ਕੇਲੇ ਆ ਉਹ ਪੂਰੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਹੋ ਜਾਵੇ। ਹਾਂਜੀ, ਆਪਾਂ ਨੇ ਤਿੰਨ ਕੇਲੇ ਕੱਟ ਲਏ। ਤਿੰਨਾਂ ਨੂੰ ਕੱਟ ਕੇ ਸਾਡਾ ਜਿਹੜਾ ਕੇਲੇ ਇੱਕ ਬੜੀ ਕੌਲੀ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਤਿੰਨ ਗਲਾਸ ਜਿਹੜੇ ਕੱਚ ਦੇ ਸ਼ੇਕ ਦੇ ਤਿਆਰ ਆਪਾਂ ਨੇ ਕਰਨੇ ਆ। ਇਹਦੇ ਵਿੱਚ ਆਪਾਂ 1.5 ਗਲਾਸ ਕੱਚ ਦਾ ਦੁੱਧ ਦਾ ਪਾਵਾਂਗੇ। ਹਾਂਜੀ, ਕੇਲੇ ਜਿਹੜੇ ਆਪਾਂ ਨੇ ਉਹ ਮਿਕਸੀ ਦੇ ਕੱਪ ਵਿੱਚ ਪਾ ਲਏ ਅਤੇ ਜਿਹੜੀ ਹੁਣ ਪਾਵਾਂਗੇ ਆਪਾਂ 3 ਚਮਚ ਬੜੇ ਚੀਨੀ ਦੇ, ਕਿਉਂਕਿ ਜੇ ਕੇਲੇ ਪੱਕੇ ਹੋਏ ਤਾਂ ਆਪਾਂ ਚੀਨੀ ਥੋੜ੍ਹੀ ਜਿਹੀ ਘੱਟ ਪਾ ਸਕਦੇ ਹਾਂ ਅਤੇ ਚੀਨੀ ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ। ਇੱਕ ਬੜਾ ਚਮਚ ਹੈ ਜਿਹੜਾ ਉਹ ਆਪਾਂ ਗੁਲਕੰਦ ਦਾ ਪਾਇਆ ਅਤੇ ਇੱਕ ਬੜਾ ਚਮਚ ਹੈ ਜਿਹੜਾ ਕੋਕੋਨਟ ਪਾਊਡਰ ਦਾ ਪਾਇਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੋਰ ਵੀ ਸਵਾਦਿਸ਼ਟ ਬਣਾ ਦਿੰਦੀਆਂ। ਅਤੇ ਆਪਾਂ ਨੇ ਫਿਰ ਪਹਿਲਾਂ ਅੱਧਾ ਗਲਾਸ ਹੀ ਜਿਹੜਾ ਦੁੱਧ ਦਾ ਪਾਉਣਾ, ਇਕੱਲੇ ਕੇਲਿਆਂ ਨੂੰ ਮੈਸ਼ ਕਰਨ ਵਾਸਤੇ। ਵਿੱਚ ਜੋ ਬਰਫ਼ ਆ ਉਹ ਬਾਅਦ ਵਿੱਚ ਆਪਾਂ ਪਾਵਾਂਗੇ। ਹਾਂਜੀ, ਦੇਖੋ ਸਾਡਾ ਹੁਣ ਸ਼ੇਕ ਹੈ ਜਿਹੜਾ ਉਹ ਪੂਰੀ ਤਰ੍ਹਾਂ ਗ੍ਰਾਈਂਡ ਹੋ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰਫ਼। ਅਤੇ ਇਹਦੇ ਵਿੱਚ ਬਰਫ਼ ਆਪਾਂ ਅੱਧਾ ਗਲਾਸ ਦੁੱਧ ਦਾ ਅਤੇ ਅੱਧਾ ਗਲਾਸ ਦੁੱਧ ਜਿਹੜਾ ਇਹਦੇ ਵਿੱਚ ਆਪਾਂ ਹੋਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਆਪਾਂ ਬਰਫ਼ ਪਹਿਲਾਂ ਕੇਲਿਆਂ ਦੇ ਨਾਲ ਪਾਉਂਦੇ ਤਾਂ ਉਹਦੇ ਵਿੱਚ ਚੀਨੀ ਘੁਲਣੇ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ। ਬਰਫ਼ ਦੇ ਵਿੱਚ ਚੀਨੀ ਜਿਹੜੀ ਉਹ ਥੋੜ੍ਹੇ ਜਿਹੇ ਔਖੇ ਢੰਗ ਨਾਲ ਘੁਲਦੀ ਹੈ, ਤਾਂ ਆਪਾਂ ਨੇ ਉਹਨੂੰ ਚੀਨੀ ਨੂੰ ਪਹਿਲਾਂ ਘੋਲਿਆ। ਹੁਣ ਦੇਖੋ ਸਾਡਾ ਸ਼ੇਕ ਹੈ ਜਿਹੜਾ ਉਹ ਪੂਰੀ ਤਰ੍ਹਾਂ ਗ੍ਰਾਈਂਡ ਹੋ ਗਿਆ। ਆਪਾਂ ਨੇ ਚਮਚੇ ਦੇ ਨਾਲ ਚਾਕਲੇਟ ਨੂੰ ਚੰਗੀ ਤਰ੍ਹਾਂ ਗਲਾਸਾਂ ਦੇ ਵਿੱਚ ਲਾ ਲੈਣਾ, ਤਾਂ ਕਿ ਜਿਹੜਾ ਸਾਡਾ ਸ਼ੇਕ ਆ ਉਹ ਪੂਰੀ ਤਰ੍ਹਾਂ ਸਜਾਵਟ ਹੋ ਜਾਵੇ। ਹੁਣ ਆਪਾਂ ਨੇ ਸ਼ੇਕ ਨੂੰ ਗਲਾਸਾਂ ਦੇ ਵਿੱਚ ਪਾ ਦੇਣਾ। ਗਲਾਸਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਨਹੀਂ ਭਰਨਾ। ਇਹਦੇ ਵਿੱਚ ਆਪਾਂ ਨੇ ਪਾਉਣਾ ਇੱਕ ਇੱਕ ਬੜਾ ਪੀਸ ਬਰਫ਼ ਦਾ।
ਸਾਡੇ ਸਰੀਰ ਦੇ ਬਹੁਤ ਫਾਇਦੇ ਆ ਇਸਦੇ। ਇਹ ਸਾਨੂੰ ਹਰ ਰੋਜ਼ ਪੀਣਾ ਚਾਹੀਦਾ। ਗਰਮੀ ਹੋਵੇ, ਸਰਦੀ ਹੋਵੇ, ਇਹ ਕੇਲੇ ਹਰੇਕ ਮੌਸਮ ਵਿੱਚ ਸਾਨੂੰ ਆਸਾਨੀ ਨਾਲ ਮਿਲ ਜਾਂਦੇ ਆ। ਹਾਂਜੀ, ਅਸੀਂ ਅੱਧਾ ਚਮਚ ਕੋਕੋਨਟ ਪਾਊਡਰ ਦਾ ਉੱਪਰ ਪਾਇਆ। ਇਹ ਆਪਣੀ ਮਰਜ਼ੀ ਦੇ ਮੁਤਾਬਕ ਆਪਾਂ ਪਾ ਸਕਦੇ ਹਾਂ। ਅਤੇ ਉਹਦੇ ਉੱਪਰ ਅੱਧਾ ਚਮਚ ਹੈ ਜਿਹੜਾ ਆਪਾਂ ਪਾਇਆ ਚੈਰੀ। ਚੈਰੀ ਆਪਾਂ ਰੰਗਦਾਰ ਵੀ ਲੈ ਸਕਦੇ ਹਾਂ, ਉਹ ਆਪਣੀ ਮਰਜ਼ੀ, ਜਿਹੜੇ ਮਰਜ਼ੀ ਆਪਾਂ ਕਲਰ ਦੇ ਵਿੱਚ ਲੈ ਸਕਦੇ ਹਾਂ। ਅਤੇ ਅੱਧਾ ਚਮਚ ਜਿਹੜਾ ਆਪਾਂ ਨੇ ਪਾਇਆ ਗੁਲਕੰਦ, ਇਹ ਵੀ ਆਪਣੀ ਮਰਜ਼ੀ ਦੇ ਮੁਤਾਬਕ ਆਪਾਂ ਪਾ ਸਕਦੇ ਹਾਂ, ਕਿਉਂਕਿ ਇਹ ਮਿੱਠੀ ਹੁੰਦੀ ਹੈ, ਕੇਲੇ ਵੀ ਮਿੱਠੇ ਆ ਅਤੇ ਚੀਨੀ ਪਾਈ ਹੋਈ ਹੈ, ਇਹ ਮਿੱਠੀ ਹੁੰਦੀ ਹੈ। ਇਹ ਸ਼ੂਗਰ ਵਾਲਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਮਿੱਠਾ ਹੋ ਜਾਂਦਾ। ਇਹ ਆਪਣੀ ਮਰਜ਼ੀ ਦੇ ਨਾਲ ਆਪਾਂ ਪਾ ਸਕਦੇ ਹਾਂ। ਇਹਦੇ ਉੱਪਰ ਪਾ ਸਕਦੇ ਹਾਂ ਜੀ ਆਪਾਂ ਲਿਕਵਿਡ ਚਾਕਲੇਟ ਸ਼ੇਕ ਨੂੰ ਸਜਾਉਣ ਵਾਸਤੇ। ਦੇਖੋ ਜੀ, ਸਾਡਾ ਜਿਹੜਾ ਸ਼ੇਕ ਹੈ ਬਣ ਕੇ ਬਹੁਤ ਸਵਾਦਿਸ਼ਟ ਤਿਆਰ ਹੋਇਆ। ਇਹ ਆਪਾਂ ਨੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਲਿਆ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਤਰੀਕਾ ਅਤੇ ਇਹਦੇ ਫਾਇਦੇ ਜਿਹੜੇ ਸਾਨੂੰ ਬਹੁਤ ਜ਼ਿਆਦਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ। ਜੇ ਤਰੀਕਾ ਵਧੀਆ ਲੱਗਿਆ, ਮੇਰੇ ਚੈਨਲ ਨੂੰ ਸਪੋਰਟ ਕਰੋ। Thank you ਜੀ।